ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪਹਿਲਾਂ ਤੇ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਇੱਕ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਕਿ ਮੈਂ ਤੁਹਾਨੂੰ ਥੋੜਾ ਜਿਹਾ ਜਾਮ-ਜੂਮ ਵਿੱਚ ਫਸ ਗਏ ਸੀ ਤੇ ਇਹਦੇ ਵਾਸਤੇ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਜੀ ਜੀ ਆਜੀ ਪ੍ਰੈਸ ਕਾਨਫਰੰਸ ਕਰੀਆ ਤੇ ਮਿਲ ਜਾਈਏ ਇਹ ਜੀ ਮੁੱਦਾ ਇਹ ਜੀ ਕਿ ਜਿਹੜੇ ਆਪਾਂ ਖਰੂਰ ਸਾਹਿਬ ਤੋਂ ਅਮਰਤਪਾਲ ਵੱਡੀ ਲੀਡ ਨਾਲ ਜਿਹੜੇ ਇਲੈਕਸ਼ਨ ਜਿੱਤੇ ਆ ਉਹਦੇ ਸਬੰਧ ਚ ਆ ਤੇ ਉਹਦੇ ਵਾਸਤੇ ਅਸੀਂ ਅਮਰਤਪਾਲ ਨੂੰ ਵੀ ਮਿਲੇ ਸੀਗੇ ਤੇ ਉਹਨਾਂ ਨੇ ਵੀ ਇਹ ਸੰਗਤਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਜੇਲ੍ਹ ਚ ਹੁੰਦਿਆਂ ਆਇਆ ਵੀ ਇਹਨਾਂ ਉਹਨਾਂ ਨੇ ਮਾਨ ਸਤਕਾਰ ਬਖਸ਼ਿਆ ਉਹਦੇ ਵਾਸਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਕਰੋੜ ਸਾਹਿਬ ਦੇ ਵੋਟਰਾਂ ਦਾ ਤੇ ਬਾਕੀ ਜਿੱਥੋਂ ਜਿੱਥੋਂ ਵੀ ਦੇਸ਼ਾਂ ਵਿਦੇਸ਼ਾਂ ਚੋਂ ਪੰਜਾਬ ਤੋਂ ਬਾਹਰ ਸੂਰ ਪੰਜਾਬ ਦੇ ਲੋਕਾਂ ਨੇ ਜਿਹੜਾ ਮੇਰਾ ਸਹਿਯੋਗ ਦਿੱਤਾ ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਦੀਆਂ ਤੇ ਉਹਨਾਂ ਦੇ ਹਮੇਸ਼ਾ ਮੈਂ ਉਹਨਾਂ ਦਾ ਰਿਣੀ ਰਵਾਂਗਾ ਤੇ ਉਹਨਾਂ ਦੀ ਸੇਵਾ ਚ ਹਮੇਸ਼ਾ ਹਾਜ਼ਰ ਰਵਾਂਗਾ ਕੀ ਪਾਇਸਾ ਕੋਲ ਨੂੰ ਦੇ ਕੇ ਉਹ ਪੇਸ਼ਾ ਨਾਲ ਰਿਸਪੋਨਸ ਦੱਸਾ ਕਰ ਰਹੀ ਤੁਹਾਨੂੰ ਕਿ ਅਸੋਸ਼ੀਅਲ ਨਹੀਂ ਸਰਕਾਰ ਨੇ ਸਰਕਾਰ ਕੋ ਐਸੀ ਕੋਈ ਅਸ਼ਵਾਸ਼ਣ ਨਹੀਂ ਲੈ ਕੇ ਗਿਆ ਅਸੀਂ ਤੇ ਲੋਕਾਂ ਦਾ ਜਿਹੜਾ ਫਤਵਾ ਸੀ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਤਾਇਆ ਤੇ ਉਹ ਉਹੀ ਉਹਨਾਂ ਦਾ ਮੈਸੇਜ ਲੋਕਾਂ ਦਾ ਮੈਸੇਜ ਉਹਨਾਂ ਕੋਲ ਲੈ ਕੇ ਗਿਆ ਤੇ ਉਹਨਾਂ ਨੇ ਜੋ ਉੱਤੇ ਪ੍ਰਤੀਕਰਮ ਜਾਂ ਉਹਨਾਂ ਨੇ ਜਿਹੜੀ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਉਹਨਾਂ ਦਾ ਜੀ ਜਿਹੜੀ ਨਾਮ ਇਹ ਸੇ ਮੈਂ ਚੋਣ ਮੈਂ ਹਮਚਾ ਹਿੱਸਾ ਪਾਇਆ ਕੋਈ ਦੇਸ਼ ਵਿਦੇਸ਼ ਚ ਬਹਿ ਕੇ ਮੈਂ ਉਹਨਾਂ ਦਾ ਸਾਰਿਆਂ ਦਾ तहे ਦਿਲ ਤੋਂ ਧੰਨਵਾਦੀ ਆ ਇਹਦੋਂ ਸਰਕਾਰ ਨਾਲ ਨਾ ਕੋਈ ਅਸੀਂ ਅਸ਼ਵਾਸ਼ਣ ਲੈ ਕੇ ਗਏ ਸੀ ਨਾ ਸਰਕਾਰ ਨਾਲ ਅਸੀਂ ਉਦੋਂ ਬਾਅਦ ਚ ਹੀ ਆ ਜਾ ਕੇ ਸਾਡੀ ਕੋਈ ਗੱਲ ਹੋਈ ਜੀ ਅਸੀਂ ਡਰ ਅੰਦਾਸੇ ਲੱਗਾ ਜਿਹੜਾ ਨਾ ਕੰਟੀਨਿਊ ਕੀਤਾ ਸੀ ਤੇ ਨੀ ਨਿਧਰ ਚਲੀ ਗਈ ਬਟ ਮਿਆਰ ਆ ਕੋਈ ਕੋਈ ਕੰਸਟਿਟਿਊਸ਼ਨ ਦਿੱਤੀ ਹੈ ਕਿ ਇਸ ਨੂੰ ਅੱਗੇ ਐਕਸਟੈਂਡ ਨਾ ਕੀਤਾ ਜਾਵੇ ਔਰ ਇਹਨਾਂ ਦੀ ਵੀ ਇਹ ਜਿਹੜਾ ਜਿਹੜਾ ਉਹ ਬੋਲ ਸਕਦਾ ਜੀ ਨਹੀਂ ਇਹ ਇਹ ਤੇ ਹੁਣ ਜੀ ਦੇਖੋ ਇਹ ਕਿੰਨੇ ਲੋਕ ਲੱਖ-ਲੱਖ ਵੋਟਰਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਇਹ ਇਹ ਜਿਹੜਾ ਐਨਐਸਏ ਲਗਾਉਣਾ ਹੀ ਪਹਿਲੀ ਗੱਲ ਤੇ ਗਲਤ ਸੀਗਾ ਤੇ ਉਦੋਂ ਬਾਅਦ ਵਧਾਉਣਾ ਇਹ ਇਹ ਇਹੋ ਚੀਜ਼ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਉਹਨਾਂ ਦੇ ਨਸ਼ਿਆਂ ਤੋਂ ਰੋਕ ਉਹਨਾਂ ਦੀ ਜਿਹੜੀ ਮਿਹਨਤ ਸੀ ਉਹਨੂੰ ਰੋਕਣਾ ਐਨਐਸਏ ਲਗਾਉਣਾ ਇਹਦੇ ਵਿਰੋਧ ਚ ਇਹ ਲੋਕਾਂ ਦਾ ਸਾਰਾ ਫਤਵਾ ਵਾ ਕਿ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਤੇ ਇਹ ਕਰਕੇ ਸਰਕਾਰ ਨੂੰ ਮੈਂ ਸੁਝਦਾ ਕਿ ਆਪਣੇ ਆਪ ਹੀ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ ਐਨਐਸਏ ਨੂੰ ਉਹਨਾਂ ਦੇ ਸਾਰੇ ਸਾਥੀਆਂ ਤੋਂ ਆ ਇਹ ਤਰੰਤ ਹਟਾ ਲੈਣੀ ਚਾਹੀਦੀ ਜਿਹੜੀ ਕੋਈ ਕਾਨੂੰਨੀ ਚਾਹੀ ਜਿਹੜੀ ਸਰੂਪ ਵਿੱਚ ਕਾਨੂੰਨੀ ਉਹ ਚਾਹੀਏ ਉਹਦੇ ਵਾਸਤੇ ਤੁਸੀਂ ਜਿਹੜੀ ਪਰਮਿਸ਼ਨ ਮੰਗੀ ਸੀ ਉਹਦਾ ਕੀ ਬਣਿਆ ਨਹੀਂ ਉਹਦੇ ਵਾਸਤੇ ਉਹ ਉਹ ਕਹਿੰਦੇ ਸੀ ਕਿ ਅਸੀਂ ਡਾਇਰੈਕਟਲੀ ਭੇਜਾਂਗੇ ਉਹਦੇ ਬਾਰੇ ਹੁਣ ਜੇ ਉਹਨਾਂ ਕੋ ਪਹੁੰਚੀ ਹੈ ਪ੍ਰਸ਼ਾਸਨ ਕੋ ਨਹੀਂ ਪਹੁੰਚੀ ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ ਅਸੀਂ ਥੋੜੇ ਦਿਨ ਵੇਟ ਕਰਾਂਗੇ ਮੈਨੂੰ ਤਾਂ ਲੱਗਦਾ ਕਿ ਤੇ ਸਰਕਾਰ ਦੀ ਜਾਂ ਲੋਕ ਸਭਾ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਉਹਨਾਂ ਨੂੰ ਸੌਂ ਚਕਾਉਣ ਦਾ ਪ੍ਰਬੰਧ ਕਰਨਾ ਜਿਹੜਾ ਉਹ ਆਪਣੇ ਲੈਵਲ ਤੇ ਕਰਨਗੇ ਤੇ ਦੋਨੋਂ ਨੇ ਰਾਪਰੀ ਕੰਮ ਕੀਤਾ ਜੋ ਪਤਾ ਲੱਗਾ ਜੀ ਕੋਈ ਡਿਫੀਕਲਟੀ ਡਿਫੀਕਲਟੀ ਕੁਸ਼ਨ ਉਹ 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 ਭਾਈ ਸਾਹਿਬ ਕਹਿੰਦੇ ਸੀ ਕਿ ਮੈਂ ਅਸੀਂ ਡਾਇਰੈਕਟਲੀ ਭੇਜ ਦਾਂਗੇ ਉਥੋਂ ਪਰ ਉਹ ਜੇਲ ਸਪਰਡੈਂਟ ਕਹਿ ਰਹੇ ਸੀ ਕਿ ਅਸੀਂ ਉਥੋਂ ਆਪਣੇ ਕੰਫੀਡੈਂਸ਼ੀਅਲ ਆ ਆਧਾਰਿਕ ਕਾਨੂੰਨੀ ਚਾਰਾ ਜੋਈ ਤੁਸੀਂ ਸ਼ੁਰੂ ਕੀਤੀ ਆ ਆਪਣੇ ਵੱਲੋਂ ਕੋਈ ਨਹੀਂ ਅਸੀਂ ਅਸੀਂ ਪਹਿਲਾਂ ਦੇਖ ਰਹੇ ਆ ਕਿ ਸ਼ਹਿਰ ਸਰਕਾਰ ਆਪਣੇ ਲੈਵਲ ਤੇ ਹੀ ਕੁਝ ਆਪ ਹੀ ਆਪਣੇ ਆਪ ਹੀ ਕਰੇ ਸਾਨੂੰ ਨਾ ਕੋਨੂੰ ਕਾਨੂੰਨੀ ਉਲਝਣਾਂ ਚ ਪੈਣਾ ਪਵੇ ਤੇ ਜੇ ਬਾਈ ਚਾਂਸ ਨਹੀਂ ਹੁੰਦਾ ਤੇ ਫਿਰ ਅਸੀਂ ਕਾਨੂੰਨੀ ਸਾਡੀ ਲੀਗਲ ਟੀਮ ਵੀ ਪਿਆਰਿਆ ਹੋਰਵਾਸ ਸਰਕਾਰ ਆਪਣਾ ਕੁਝ ਕਰੇਗੀ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ ਸਰਕਾਰ ਨੂੰ ਜੋ ਲੋਕਤੰਤਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਇਹ ਚੀਜ਼ ਤੋਂ ਐਨਐਸਏ ਹਟਾਉਣੀ ਚਾਹੀਦੀ ਤੇ ਉਹਨਾਂ ਨੂੰ ਜਲਦੀ ਜਲਦੀ ਸੌਂਚਾ ਕੇ ਜਾਂ ਜੋ ਵੀ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਮਾਦਵੀ ਮਾਦਵੀ ਤੁਹਾਡੇ ਲਈ ਸਵਾਲ ਹੈ ਤੁਸੀਂ ਪਿੰਡ ਵੀ ਤੁਹਾਡੇ ਗਏ ਸੀ ਕਿ ਜਿਹੜੀ ਅਮਿਤਪਾਲ ਸਿੰਘ ਹੁਣਾਂ ਤੇ ਜਿੰਮੇਵਾਰੀ ਲੋਕ ਸਭਾ ਮੈਂਬਰ ਤੇ ਵਜੋਂ ਆ ਜਿਹਨਾਂ ਦਾ ਕੋ ਜੇਲ੍ਹ ਚ ਨਜ਼ਰ ਪੰਡ ਨੇ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਜਨ ਲੋਕਾਂ ਦੀ ਸੇਵਾ ਦਾ ਜਿਹੜਾ ਕੰਮ ਆ ਉਹ ਜਿਹੜਾ ਉਹ ਤੁਸੀਂ ਤੁਹਾਡੀ ਉਹਨਾਂ ਦੀ ਟੀਮ ਕਰੇਗੀ ਤੁਸੀਂ ਕਰੋਗੇ ਲੋਕਾਂ 'ਚ ਜਾਓਗੇ ਔਰ ਇੱਕ ਉਹ ਜਿਹੜੀ ਛੋਟੀ ਮੀਡੀਆ ਦੀ ਘ ਘਰ ਦੇ ਸੀਗੇ ਕਿਸੇ ਕਿਸਮ ਦਾ ਡਰ ਭੈਅ ਕਰਨ ਦੀ ਲੋੜ ਨਹੀਂ ਹੈਗੀ ਜਿਵੇਂ ਤੁਸੀਂ ਉਸ ਦਿਨ ਕਹਿ ਸੀਗਾ ਮਨਪਾਲਿਕਾ ਨੂੰ ਨਾਲ ਦੋ ਉਹ ਸਾਰਿਆਂ ਦਾ ਇੱਕੋ ਟੋਟਾ ਉਸ ਤੋਂ ਤੁਸੀਂ ਠੀਕਾਣਾ ਦੋਗੇ ਉਸ ਤੇ ਤੁਸੀਂ ਉਹਦੇ ਵੀ ਟੈਕਨੀਕੀ ਇਹ ਕੋਈ ਤੇ ਆ ਵੀ ਹੁਣ ਅਸੀਂ ਤੇ ਕੋਸ਼ਿਸ਼ ਕਰਨ ਦੇ ਵੀ ਜਿੰਨੀ ਵੀ ਜਲਦੀ ਬਾਹਰ ਆਉਣ ਸਰਕਾਰ ਉਹਨਾਂ ਨੂੰ ਰਿਹਾ ਕਰੇ ਤੋ ਆਪਣਾ ਜਿਹੜਾ ਕੀ ਛੱਡਿਆ ਹੋਇਆ ਕੰਮ ਹੈ ਉਹ ਆਂਕੇ ਆਪ ਸ਼ੁਰੂ ਕਰਨ ਬਾਕੀ ਉਹਨਾਂ ਚ ਜਿਵੇਂ ਮਿਲੇ ਸੀ ਉਹਨਾਂ ਕਹਿੰਦਾ ਤੁਸੀਂ ਸੰਗਤ ਦਾ ਧੰਨਵਾਦ ਕਰੋ ਉਹ ਅਸੀਂ ਪਿੰਡਾਂ 'ਚ ਜਾ ਕੇ ਸਾਰੀ ਸੰਗਤ ਦਾ ਬਹੁਤ ਹੀ ਧੰਨਵਾਦ ਕਰਾਂਗੇ ਤੇ ਬਾਕੀ ਉਹ ਜਿਹੜੇ ਜਲਦੀ ਸਰਕਾਰ ਨੂੰ ਸਾਡੀ ਅਪੀਲ ਹੈ ਵੀ ਜਲਦੀ ਉਹਨਾਂ ਦੀ ਐਨਐਸਏ ਟਾ ਕੇ ਰਿਹਾਈ ਕੀਤੀ ਜਾਏ ਤੋ ਆਪਣਾ ਜਿਹੜਾ ਆਂਕੇ ਕੰਮ ਆਪ ਕਰਨੇ ਸ਼ੁਰੂ ਕਰ ਦੇ ਜੇ ਸਰਕਾਰ ਜਲਦੀ ਉਹਨਾਂ ਨੂੰ ਐਨਐਸਏ ਨਹੀਂ ਖਤਮ ਕਰਦੀ ਜਾਂ ਬਾਹਰ ਨਹੀਂ ਕੱਢਦੀ ਕੀ ਜੁਣੀ ਚਾਰਾ ਜੁਣੀ ਦੇ ਨਾਲ-ਨਾਲ ਕੀ ਸੰਗਤਤਾ ਵੀ ਕੋਈ ਪ੍ਰੋਗਰਾਮ ਲਿਕੋਗੇ ਹਾਂਜੀ ਸੰਗਤਾਂ ਦਾ ਵੀ ਇਹ ਹੁਣ ਤੋਂ ਵੀ ਦਬਾ ਕੇ ਜੇ ਸਰਕਾਰ ਨਹੀਂ ਮੰਦੀ ਤੇ ਅਸੀਂ ਫਿਰ ਕੋਈ ਵੱਡਾ ਸੰਗਰਸ਼ ਵਿੰਡਾਂਗੇ ਤੇ ਮੇਰੇ ਖਿਆਲ ਕਿ ਸਰਕਾਰ ਨੂੰ ਪੰਜਾਬ ਦੇ ਹਾਲਾਤਾਂ ਦੇ ਅਨੁਕੂਲ ਇਹ ਚੀਜ਼ਾਂ ਕਿਹੋ ਜਿਹੀਆਂ ਚੀਜ਼ਾਂ ਜੇ ਨਹੀਂ ਉਲਟਣਾ ਚਾਹੀਦਾ ਉਹਨਾਂ ਨੂੰ ਤੁਰੰਤ ਇਹ ਫੈਸਲਾ ਲੈਣਾ ਚਾਹੀਦਾ ਕਿ